ਨਹਿਰੀ ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਹਿਰੀ ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਸੀ ਨੂੰ ਅੱਧ ਵਿਚਾਲੇ ਲਮਕਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਹਿਮੇ ਸਵਾਈ ਵਾਲੀ ਕੱਸੀ ਨੂੰ ਅੱਧ ਵਿਚਾਲੇ ਲਮਕਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਹਿਰੀ ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਨਾ ਗੱਲ ਸੁਣਨ ਵਾਲਾ ਐਸਡੀਓ ਐਕਸੀਅਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਪਿੰਡ ਮਹਿਮਾ ਸਵਾਈ ਦੇ ਵਿੱਚ ਦੀ ਟੱਪਦੀ ਕੱਸੀ ਮਾੜਾ ਮਾਈਨਰ ਤੇ ਪਹੁੰਚੇ ਹਾਂ, ਜਿੱਥੇ ਕਿ ਕਿਸਾਨਾਂ ਨੂੰ ਪਿਛਲੇ 1 ਸਾਲ ਤੋਂ ਮੋਘੇ ਦਾ ਪਾਣੀ ਨਹੀਂ ਨਸੀਬ ਹੋਇਆ ਤੇ ਘਰਾਂ ਵਿੱਚ ਵੀ ਗਰੀਬ ਮੋਟਰਾਂ ਦੇ ਗੰਦੇ ਪਾਣੀ ਪੀਣ ਨੂੰ ਤਿਆਰ ਆ। ਭਗਵੰਤ ਮਾਨ ਸਰਕਾਰ ਕਾਗਜ਼ਾਂ ਵਿੱਚ ਵੱਡੇ ਵੱਡੇ ਦਾਅਵੇ ਕਰ ਰਹੀ ਆ, ਪਰ ਅਸਲੀਅਤ ਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ। ਇਹਨਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਆ ਕਿ ਅਸਲ ਮੁੱਦਾ ਕੀ ਸੀ ਜਿਸ ਕਾਰਨ ਇਹਨਾਂ ਨੂੰ ਅੱਜ ਮਾੜਾ ਮਾਈਨਰ ਮੋਘੇ ਉੱਤੇ ਧਰਨਾ ਲਾਉਣਾ ਪਿਆ, ਕਿਉਂਕਿ ਕੱਸੀ ਦਾ ਕੰਮ ਕਾਫੀ ਲੰਮੇ ਸਮੇਂ ਤੋਂ ਲਟਕਿਆ ਹੋਇਆ ਹੈ ਅਤੇ ਪਹਿਲਾਂ ਵੀ ਕਈ ਵਾਰ ਧਰਨੇ ਲੱਗ ਚੁੱਕੇ ਆ, ਪਰ ਅਜੇ ਤੱਕ ਕੰਮ ਕੰਪਲੀਟ ਨਹੀਂ ਹੋਇਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਮੁੱਦਾ ਸੀਗਾ ਜੀ ਇਹ ਅਸਲ 'ਚ?
ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮਹਿਮੇ ਸਵਾਈ ਆ ਜਿਹੜੀ ਆਹ ਮਾੜਾ ਮੈਂਬਰ ਆ, ਦੂਜਾ ਮਾਈਨਰ ਵੱਜਦਾ ਹੈ। ਇਹ ਕੱਸੀ 1 ਸਾਲ ਹੋ ਗਿਆ ਬੰਦ ਪਈ ਨੂੰ। ਪੰਜਾਬ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ, ਸੋਡਾ ਜਿਹੜਾ ਟੇਲਾਂ ਤੇ ਪਾਣੀ ਪਹੁੰਚਾਇਆ ਜਾਵੇ, ਪਰ 1 ਸਾਲ ਹੋ ਗਿਆ। ਇੱਥੋਂ ਦੇ ਜਿਹੜੇ ਕਿਸਾਨ ਆ ਠੇਕੇ ਤੇ ਪੈਲੀ ਲੈ ਲੈ ਕੇ ਤੇ ਜਿਹੜੀਆਂ ਪਨੀਰੀਆਂ ਲਾਈਆਂ, ਉਹ ਪਨੀਰੀ ਫੋਟ ਨਹੀਂ ਕਰਦੀ, ਮੱਚੀ ਜਾਂਦੀ ਹੈ ਪਨੀਰੀ। 200 ਰੁਪਏ ਕਿਲੋ ਬੀਜ ਮਿਲਦਾ ਹੈ। ਲੋਕ ਜਿਹੜੀ ਸਿੱਧੀ ਬਿਜਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਜਿਹੜੀ ਮੋਟਰਾਂ ਦਾ ਪਾਣੀ ਹੈ, ਖਰਾਬ ਹੋਣ ਕਾਰਨ ਉਹ ਮੱਚ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਦੋ ਤਿੰਨ ਵਾਰੀ ਇਹ ਬਾਈਆਂ ਨੇ ਕੀਤੀ ਆ, ਪਹਿਲਾਂ ਵੀ ਕੀਤੀ ਆ, ਅੱਜ ਵੀ ਕੀਤੀ ਆ, ਭਾਈ ਇਹ ਜਿਹੜਾ ਪਾਣੀ ਆ ਇਹ ਟੇਲਾਂ ਤੱਕ ਪਹੁੰਚਾਇਆ ਜਾਵੇ, ਅੱਧ ਵਿਚਾਲੇ ਲਮਕਿਆ ਪਿਆ। ਇਹ ਜਿਹੜਾ 1-2 ਮਹੀਨਿਆਂ ਦਾ ਕੰਮ ਸੀ, 1 ਸਾਲ ਹੋ ਗਿਆ ਕੰਮ ਵਿਚਾਲੇ ਹੀ ਪਿਆ। ਪੁਲ ਆ ਜਿਹੜਾ ਇਹ 5-6 ਮਹੀਨੇ ਹੋ ਗਏ ਬਣਦੇ ਨੂੰ, ਇਹ ਸਿਰਫ 1 ਮਹੀਨੇ ਦਾ ਕੰਮ ਸੀ ਸਾਰਾ। ਇਹ 10 ਫੁੱਟ ਹੈ, 10-12 ਫੁੱਟ ਦੀ ਜਗ੍ਹਾ ਹੀ ਆ, ਲੈਂਟਰ ਪਾਉਣਾ ਹੈ। ਆਪਾਂ 10 ਫੁੱਟ, ਚਾਰ ਪੰਜ ਮੰਜ਼ਲੀ ਕੋਠੀ ਬਣ ਜਾਂਦੀ ਆ। ਜਿਹੜੀ ਆਹ ਜਿਹੜਾ ਇੱਥੇ ਛੋਟਾ ਜਿਹਾ ਪੁਲ ਆ, ਇੱਥੇ ਲਮਕਾਈ ਬੈਠੇ ਆ ਕੰਮ ਨੂੰ। ਇਹ ਤੇ ਜਿਹੜੇ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਉਹ ਆਂਹਦੇ ਸਾਡੀ ਡਿਊਟੀ ਵੋਟਾਂ 'ਚ ਲੱਗੀ ਆ। ਇੱਥੋਂ ਦੇ ਜਿਹੜੇ ਵੋਟਾਂ ਮੰਗਣ ਆਉਂਦੇ ਹੈਗੇ ਆਮ ਪਾਰਟੀ ਦੇ, ਕਹਿੰਦੇ ਅਸੀਂ ਵੱਡੇ ਵੱਡੇ ਵਾਅਦੇ ਕਰਦੇ ਆ, ਕੰਮ ਕੀਤਾ, ਪਰ ਇੱਥੇ ਆਹ ਕਿਉਂ ਨਹੀਂ ਦਿਸ ਰਿਹਾ, ਆਹ ਕਿਉਂ ਨਹੀਂ ਦਿਸ ਰਿਹਾ? 1-1.5 ਸਾਲ ਹੋ ਗਿਆ ਤੇ ਸਾਡੇ ਕਿਸਾਨਾਂ ਦਾ ਬਹੁਤ ਬੁਰਾ ਹਾਲ ਆ। ਬਾਕੀ ਹਾਂ, ਖੁੱਡੀਆਂ ਸਾਹਿਬ ਨੂੰ ਫੋਨ ਲਾਇਆ, ਉਹਨਾਂ ਨੇ ਫੋਨ ਚੱਕਣਾ ਸਹੀ ਨਹੀਂ ਸਮਝਿਆ। ਤੇ ਆ ਬਾਈ ਜੀ ਠੇਕੇ ਤੇ ਪੈਲੀ ਲਈ ਬੈਠੇ ਆ, ਆ ਬਾਈ ਜੀ ਆ, ਇਹਨਾਂ ਨਾਲ ਗੱਲ ਕਰ।
ਬਾਈ ਜੀ ਨੇ ਨਹੀਂ ਵਾਲੇ ਤੋਂ ਆ ਕੇ ਇੱਥੇ ਪੈਲੀ ਠੇਕੇ ਦੇ ਲਈ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਬਠਿੰਡਾ ਬਲਾਕ ਦੇ ਬਲਾਕ ਬਠਿੰਡਾ ਤੋਂ ਗੁਰਮੀਤ ਸਿੰਘ ਨਈਆਂ ਵਾਲਾ। ਮੈਂ ਪਿਛਲੇ 2 ਸਾਲ ਤੋਂ ਇਹਨਾਂ ਟੇਲਾਂ ਤੇ ਜ਼ਮੀਨ ਠੇਕੇ ਤੇ ਲੈ ਕੇ ਵਾਹ ਰਿਹਾ। ਪਿਛਲੇ ਸਾਲ ਬਲਜਿੰਦਰ ਸਰਪੰਚ ਜੀ ਦੇ 20 ਕਿੱਲੇ ਵਾਹਣ ਠੇਕੇ ਤੇ ਲਿਆ ਸੀ, ਐਤਕੀਂ ਜੀਤਨ ਜੀ ਦੇ ਲਏ 28 27 ਕਿੱਲੇ ਵਾਹਣ ਇਹਨਾਂ ਠੇਕੇ ਲਏ ਆ। ਜਦੋਂ ਕਿ ਸਾਡੀਆਂ ਸਰਕਾਰਾਂ ਪਹਿਲੇ ਤਾਂ ਤੋਂ ਰੌਲਾ ਪਾ ਰਹੀਆਂ ਵੀ ਸਿੱਧੀ ਬਿਜਾਈ ਕਰੋ, ਪਾਣੀ ਦਾ ਨਵੀਨੀਕਰਨ ਸਹੀ ਹੁੰਦਾਗਾ, ਪਾਣੀ ਦੀ ਬਚਤ ਹੁੰਦੀ ਹੈ। ਅਸੀਂ ਸਰਕਾਰ ਦੇ ਨਾਲ ਕੋਆਪਰੇਟ ਕਰਕੇ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਵੀ ਪਾਣੀ ਦੀ ਸਾਡੇ ਬੱਚਿਆਂ ਨੂੰ ਵੀ ਗਾਹਾਂ ਵਾਲੀਆਂ ਪੀੜ੍ਹੀਆਂ ਨਸਲਾਂ ਦੀ ਲੋੜ ਹੈ ਤੇ ਉਹਨਾਂ ਦੇ ਨਾਲ ਕਦਮ ਨਾਲ ਕਦਮ ਮਿਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਸਰਕਾਰਾਂ ਉਹਨਾਂ ਦਾ ਮਤਲਬ ਵੀ ਉਹਨਾਂ ਕੰਨੀ ਧਿਆਨ ਨਹੀਂ ਕਰ ਰਹੇ ਜੋ ਸਰਕਾਰਾਂ ਦਾ ਸਾਥ ਦੇ ਰਹੇ ਹੈ। ਵੀ ਹੁਣ ਦੇਖੋ ਵੀ ਸਿੱਧੀ ਬਿਜਾਈ ਵਾਸਤੇ ਅੱਜ ਤੋਂ 5-4 ਦਿਨ ਪਹਿਲਾਂ ਸ਼ੁਰੂ ਹੋ ਜਾਣੀ ਚਾਹੀਦੀ ਹੈ, ਜਿਹੜਾ ਕਿ ਪਾਣੀ ਨਹਿਰ ਦੇ ਪਾਣੀ ਬਿਨਾਂ ਜਿਹੜਾ ਉਹ ਬੂਟੇ ਨਹੀਂ ਤਾਂ ਉਹ ਝੋਨਾ ਖੱਟਾ ਹੋ ਕੇ ਪਲ ਕੇ ਖਤਮ ਹੋ ਜਾਂਦਾ, ਦੁਬਾਰੇ ਸਾਨੂੰ ਕੱਦੂ ਕਰਨ ਲਈ ਮਜਬੂਰ ਹੋਣਾ ਪੈਂਦਾ ਹੈ। ਜੇਕਰ ਉਹ ਆਪਣੇ ਆਪ ਨੂੰ ਐ ਚਾਹੁੰਦੇ ਆ ਵੀ ਜਿਹੜਾ ਅਸੀਂ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਸਿੱਧੀ ਬਿਜਾਈ ਵਾਸਤੇ ਜੋ ਕਰਨਾ, ਉਹਦੇ ਵਾਸਤੇ ਪਾਣੀ ਦੇਣਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਉਧਰ ਬਿਲਕੁਲ ਵੀ ਧਿਆਨ ਨਹੀਂ ਹੈ ਤਾਂ ਵੋਟਾਂ 'ਚ ਉਲਝੇ ਹੋਏ ਹੈ। ਮੈਨੂੰ ਲੱਗਦਾ ਵੀ ਜੇ ਇਹ ਵੋਟਾਂ 'ਚ ਉਲਝੇ ਰਹੇ ਤੇ ਇੱਕ ਮਹੀਨਾ ਤਾਂ ਹਜੇ ਫਿਰ ਪਾਣੀ ਆਉਣ ਦੀ ਕੋਈ ਝਾਕ ਨਹੀਂ। ਇਸ ਕਰਕੇ ਮਜਬੂਰਨ ਜਿਵੇਂ ਹੁਣ ਅੱਜ ਇਸ ਉਗਰਾਹਾਂ ਜਥੇਬੰਦੀ ਨੇ ਇਹ ਕਦਮ ਚੱਕਿਆ ਹੈ, ਮੈਂ ਇਹਨਾਂ ਦੇ ਕਦਮ ਚੱਕੇ ਦੀ ਸ਼ਲਾਘਾ ਕਰਦਾ ਹਾਂ। ਅਸੀਂ ਵੀ ਜਿੰਨਾ ਕੁ ਸਹਿਯੋਗ ਦਿੱਤਾ ਗਿਆ ਇਹਨਾਂ ਨੂੰ ਦੇਵਾਂਗੇ ਤੇ ਧਰਨਾ ਲਾਉਣ ਲਈ ਮਜਬੂਰ ਕਰਨਾ। ਜਿਹੜੇ ਕਹਿੰਦੇ ਆ ਵੀ ਹੁਣ ਪਿੱਛੇ ਇਹਨਾਂ ਨੇ ਇੱਕ ਈਵੀ ਮਹਿਕਮਾ ਇਹਨਾਂ ਦਾ, ਉਹਨਾਂ ਨੇ ਕਿਹਾ ਸੀ ਵੀ ਸਿੱਧੀ ਬਿਜਾਈ ਜਿਹੜਾ ਬੰਦਾ ਕਰੂਗਾ ਉਹਨਾਂ ਨੂੰ ਬੀਜ ਵੀ ਫ੍ਰੀ ਦੇਵਾਂਗੇ, ਉਹਨਾਂ ਨੂੰ ਸਟੰਪ ਵੀ ਫ੍ਰੀ ਦੇਵਾਂਗੇ, ਜਦੋਂ ਕਿ ਕੁਝ ਵੀ ਨਹੀਂ ਆ। ਮੈਂ ਉਹਨਾਂ ਕੋਲੇ ਜਾ ਕੇ ਆਇਆ, ਉਹ ਆਂਹਦੇ ਯਾਰ ਉਹ 2 5 4 ਦਿਨਾਂ ਵਾਸਤੇ ਸਕੀਮ ਦਿੱਤੀ ਸੀ ਸਰਕਾਰ ਨੇ, ਉਹ ਖਤਮ ਹੋ ਗਈ। ਇਹੋ ਜਿਹੀਆਂ ਲੋਲੀਪੌਪ ਦੇ ਰਹੇ ਆ ਜਿਹੜੀ ਇਹ ਸਰਕਾਰ, ਭਗਵੰਤ ਮਾਨ ਸਰਕਾਰ ਆ। ਇਹ ਅਸਲ ਤਾਂ ਇਹ ਨਾ ਦੂਜਾ ਝੋਲੀ ਚੱਕ ਬੰਦਾ ਸੀਗਾ, ਐਵੇਂ ਲੋਕਾਂ ਨੇ ਮੁੱਖ ਮੰਤਰੀ ਬਣਾ ਲਿਆ ਇਹਨੂੰ, ਇਹ ਹੈ ਨਹੀਂ ਕਿਸੇ ਲਾਇਕ ਦਾ ਜੀ।
ਹਾਂਜੀ, ਦੂਜੀ ਗੱਲ ਇਹ ਹੈ ਜੀ, ਜਿਹੜਾ ਆਹ ਠੇਕਾ ਹੋਇਆ ਆਪਣੇ ਪੁਲ ਦਾ, ਇਹ ਬਾਹਰ ਦੀ ਕੰਪਨੀ ਆ, ਕੰਪਨੀ ਨੂੰ ਦਿੱਤਾ ਹੈਗਾ। ਕੰਪਨੀ ਨੇ ਗਾਂਹ ਠੇਕੇ ਤੇ ਪੇਟੀ ਠੇਕਾ ਦਿੱਤਾ। ਦੇਖੋ, ਗਾਹਾਂ ਦੀ ਗਾਹਾਂ ਕੰਪਨੀ ਨੇ ਖਰੀਦ ਲਿਆ। ਇਹ ਕੰਪਨੀ ਨੂੰ ਕਿਉਂ ਦਿੰਦੇ ਆ? ਇਹ ਕਿਉਂਕਿ ਬਹੁਤ ਵਧੀਆ ਇੰਜੀਨੀਅਰ ਹੋਣਗੇ, ਉਹ ਬਣਾ ਲੈਣਗੇ। ਜਿਹੜੇ ਇਹਨੂੰ ਬਣਾ ਰਹੇ ਆ, ਉਹ ਸਾਡੇ ਆਮ ਪਿੰਡਾਂ ਦੇ ਬੰਦੇ ਆ ਜਿਹੜੇ ਬਣਾਉਣ ਵਾਲੇ ਹੈਗੇ। ਕੰਪਨੀ ਆ ਜਿਹੜੀ ਲਾਸ ਆ ਉਹ ਆਪ ਖੱਟ ਜਾਂਦੀ ਆ ਤੇ ਕੰਮ ਜਿਹੜੀ ਆਮ ਜਿਹੜੇ ਘਰਾਂ ਦੇ ਸਾਡੇ ਕੰਮ ਕਰਦੇ ਆ ਪਿੰਡਾਂ 'ਚ, ਉਹੀ ਕਰਦੇ ਆ। ਇਹਨੂੰ ਕੰਪਨੀ ਨੂੰ ਦੇਣ ਦਾ ਫਾਇਦਾ ਕੀ ਆ? ਜੇ ਗਾਂਹ ਪੇਟੀ ਠੇਕੇ ਤੇ ਦੇਣਾ, ਫਿਰ ਤਾਂ ਆਮ ਬੰਦੇ ਨੂੰ ਇੱਥੇ ਮਹਿਮੇ ਸਵਾਈ ਦੇ ਨੂੰ ਦੇ ਦਿੰਦੇ। ਇਹ ਮੈਨੂੰ ਐਂ ਲੱਗਦਾ ਇਹ ਜਿਹਾ ਪੁਲ ਅਸੀਂ ਇੱਕ ਮਹੀਨੇ ਦਾ ਟਾਈਮ ਦੇ ਦੇਣ, ਇੱਕ ਮਹੀਨੇ 'ਚ ਬਣਾ ਕੇ ਉਹ ਠੱਲ ਦਾਂਗੇ ਅਸੀਂ।
ਜਿਹੜੀ ਇੱਕ ਗੱਲ ਹੈ, ਇਹ ਸਿੱਧੀ ਬਿਜਾਈ ਵੱਲ ਨੂੰ ਕਾਮਯਾਬ ਕਰਨ ਵਾਸਤੇ।